ਕੌਣ ਨੇ ਇਹ ਲੋਕ ਤੇ ਕਿਉਂ ਕਰ ਰਹੇ ਨੇ? ਫਿਰੋਜ਼ਪੁਰ ਦੇ ਵਿੱਚ ਵੀ ਸੇਮ ਘਟਨਾ ਹੋਈ ਸੀਗੀ। ਉਸ ਤੋਂ ਬਾਅਦ ਦੋ ਤਿੰਨ ਥਾਵਾਂ ਤੇ ਹੋਰ ਹੋਈ ਵੀ ਗੁਰਬਾਣੀ ਦੀਆਂ ਪੋਥੀਆਂ ਨੂੰ ਤੋੜਿਆਂ ਲਿਫਾਫਿਆਂ 'ਚ ਪਾ ਕੇ ਤੇ ਕੂੜੇ ਦੇ ਢੇਰਾਂ ਸੁੱਟਿਆ ਜਾ ਰਿਹਾ। ਤੇ ਪਰ ਕੋਈ ਵੀ ਜਿਹੜਾ ਵਾ ਉਹ ਅਜੇ ਤੱਕ ਸਖਤ ਕਾਰਵਾਈ ਜਾਂ ਸਖਤ ਬੰਦੇ ਜਿਹੜੇ ਆ ਅਸਲ ਦੋਸ਼ੀ ਜਿਹੜੇ ਉਹ ਲੱਭੇ ਨਹੀਂ।
ਸੱਤ ਕਿ ਅੱਠ ਗਈਆਂ ਆ,
ਦਸ ਆ ਜੀ।
ਸੱਤ ਅੱਠ ਪੋਥੀਆਂ ਨਿਤਨੇਮ ਦੀਆਂ ਪੋਥੀਆਂ ਸਾਰੀਆਂ ਨਿਤਨੇਮ ਦੀਆਂ ਸੀਗੀਆਂ, ਨਵੀਆਂ ਸੀਗੀਆਂ,
ਦਸ ਦਸ ਆ, ਦਸ ਹੈ। ਆ ਨਹੀਂ ਤੇ ਨਹੀਂ, ਇਹ ਇੱਕ ਜੋ ਪੱਟੀ ਸੀ, ਦੂਜੀ ਜਿਲਦ ਵੱਖਰੀ ਸੀ।
ਇੱਕ ਦੀ ਜਿਲਦ ਵੱਖਰੀ
ਸਾਫ਼ ਸੀ ਪੋਥੀਆਂ ਵੈਸੇ।
ਹਾਂ, ਸਾਫ ਸਾਫ ਸੀ।
ਬਿਲਕੁਲ ਸਾਫ਼ ਹੈ।
ਤੇ ਇਹ ਉਹ ਕਿਸੇ ਚੀਜ਼ ਦੇ ਵਿੱਚ ਸੀਗੀਆਂ, ਕਿਸੇ ਚੀਜ਼ ਦੇ ਵਿੱਚ ਸੀਗੀਆਂ, ਐ ਨੰਗੀਆਂ ਸੁੱਟੀਆਂ।
ਤੇ ਮੈਂ ਵੇਖਣ ਨੂੰ ਮੈਨੂੰ ਮਹਿੰਗੀਆਂ ਲੱਗੀ, ਮੈਂ ਕਿਤਾਬਾਂ ਸਮਝ ਗਿਆ ਸੀ। ਨਹੀਂ, ਹਾਂਜੀ, ਥੱਲੇ ਪਈਆਂ ਸੀ। ਹਾਂਜੀ, ਸੁੱਟੀਆਂ ਹੋਈਆਂ ਸੀ।
ਇਹ ਹੈਗਾ ਇਲਾਕਾ ਕਿਹੜਾ? Ranjit avenue, ਹਾਂ,
Ranjit avenue, housing board, housing board
ਸੀ ਬਲਾਕ ਜੋ housing
housing board.
ਜੀ, ਹਾਊਸਿੰਗ ਬੋਰਡ।
ਅੱਛਾ, ਇਹ ਰਣਜੀਤ ਗੱਡੀ ਤੇ ਸ਼ੱਕ ਆ ਇਹ ਵੈਸੇ ਤਾਂ
ਇਹ ਆਪਣਾ ਗੱਡੀ ਰੁਕੀ ਹੈ ਨਾ ਇੱਥੇ,
ਸ਼ੱਕ ਗੱਡੀ ਦੀ ਆ ਜੀ,
ਵੀ ਕੋਈ
ਸੀਸੀਟੀਵੀ ਦੇਖਣ ਦੇ।
ਮੈਂ ਸਵੇਰੇ
ਗੱਡੀ ਸ਼ਾਇਦ ਖੜੀ।
ਕਿਉਂਕਿ ਬਾਬਾ ਜੀ ਦਾ ਦਸਾਂ ਦਾ ਵਜਨ
ਸਾਢੇ ਛੇ ਕੁ ਪੌਣੇ ਸੱਤ ਵਜੇ ਮੈਂ ਇੱਥੋਂ ਲੰਘਿਆ ਨਾ, ਕੁੱਤੇ ਕੁੱਤਾ ਲੈ ਲੈ ਕੇ ਜਾਣਾ, ਸੈਰ ਕਰਨਾ।
ਜੀ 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 ਜੀ
ਤੇ ਵੇਖਿਆ, ਮੈਂ ਕਿਤਾਬਾਂ ਵੇਖਿਆ, ਆਖਿਆ ਮੈਂ ਕਿਹਾ ਕਾਨੂੰਨੀ ਕਿਸੇ ਕਿਤਾਬਾਂ ਸੁੱਟੇ, ਮਹਿੰਗੀਆਂ ਕਿਤਾਬਾਂ ਮਹਿੰਗੀਆਂ ਨੇ। ਮੈਂ ਜਿਲਦ ਜੋ ਹੱਥ ਵੇਖਿਆ ਤੇ ਪੋਥੀਆਂ ਸੀ।
ਗੁਰਬਾਣੀ ਦੀਆਂ ਪੋਥੀਆਂ ਜਿਹੜੀਆਂ ਨੇ, ਭਾਈ ਸਾਹਿਬ ਸੈਰ ਕਰਨ ਇੱਥੋਂ ਲੰਘਦੇ ਰੋਜ਼, ਤੇ ਕੋਈ ਗੁਰਬਾਣੀ ਦੀਆਂ ਪੋਥੀਆਂ ਸੁੱਟ ਗਿਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ।
ਫਿਰ ਖਾਲਸਾ ਫਤਿਹ।
ਬਾਅਦ 'ਚ ਇਹ ਸਾਡੇ ਵੀਰ ਜੀ ਆਏ ਨੇ।
ਸੋ ਠੀਕ ਹੈ ਸਾਹਿਬ, ਹਾਂ, ਤੁਸੀਂ ਇਹਨਾਂ ਕੋਲ
ਹਾਂਜੀ, ਇਹ ਢਿੰਗਰਾ ਸਾਹਿਬ, ਇਹ ਫਿਰ ਆਏ ਬਾਅਦ ਚ।
ਹਾਂਜੀ, ਮੈਂ ਨਾ ਦੇਖਿਆ
ਗਏ ਹੋ ਨਾ ਮੁੜ ਕੇ। ਸੋ ਤੁਸੀਂ ਇੱਥੇ ਮੌਕੇ ਤੇ ਆਏ ਸੀਗੇ ਤੇ ਫਿਰ ਉਹ ਪੋਥੀਆਂ ਹੁਣ ਗੁਰੂ ਘਰ ਭੇਜਤੀਆਂ ਤੁਸੀਂ?
ਹਾਂਜੀ ਹਾਂਜੀ, ਉੱਥੇ ਦਿੱਤੀ
ਪੁਲਿਸ ਆਈ ਇੱਥੇ ਮੌਕੇ ਤੇ?
ਹਾਂਜੀ ਹਾਂਜੀ ਹਾਂ, ਪੁਲਿਸ ਲੈ ਕੇ ਆਏ ਸਾਰੇ।
ਆਈ ਹੈ ਜੀ ਮੌਕੇ ਤੇ।
ਅੱਛਾ, ਇਹ।
ਨਹੀਂ, ਹੁਣ ਮੌਕੇ ਤੇ ਆਈ ਪੁਲਿਸ?
ਹਾਂਜੀ,
ਹਾਂਜੀ ਹਾਂਜੀ ਕੈਮਰੇ
ਕੈਮਰੇ ਕੂਮਰੇ ਦੇਖ ਰਹੀ ਹੈ?
ਹੁਣ ਦੇਖ ਲਈ।
ਸਾਰੇ ਚੈੱਕ ਕੀਤੇ, ਇੱਧਰ ਗਏ ਸੀ, ਮੰਦਰ ਗਏ ਸੀ, ਸਾਰੇ ਸਿੰਘ ਇਕੱਠੇ ਹੋ ਗਏ।
ਇੱਕ ਗੱਡੀ ਜਿਹੜੀ ਆਈ ਆ ਕੈਮਰੇ ਵਿੱਚ, ਉਹਦੇ ਬਾਰੇ ਪੁਲਿਸ ਨੂੰ ਪਤਾ?
ਉਹ ਦੇਖੀ ਗੱਡੀ 'ਚ ਗਏ ਸਰ, ਕੌਣ ਕੌਣ
ਦੱਸਿਆ ਪੁਲਿਸ ਨੂੰ?
ਨਹੀਂ, ਗੱਡੀ ਆਇਆ ਜਿਹੜੇ ਕੈਮਰੇ 'ਚ ਆ ਗਈ ਆ।
ਗਿਆ ਸੀ ਉਧਰ?
ਇਹ ਕੈਮਰੇ 'ਚ ਆ ਗਈ ਹੈ, ਪ੍ਰਸ਼ਾਸਨ
ਹਾਂ,
ਅੱਛਾ, ਇਹ ਗੱਡੀ ਆ ਗਈ ਕੈਮਰੇ।
ਨੂੰ ਪਤਾ?
ਪ੍ਰਸ਼ਾਸਨ ਨੂੰ ਪਤਾ, ਉਹਨਾਂ ਨੂੰ ਵਿਖਾਈ ਹੁਣ ਤੇ ਵੇਖ ਕੇ ਚੈੱਕ
ਉਹ ਕੈਮਰਾ ਰੱਖਿਆ ਨਾ ਵਾਲੇ ਦੇ
ਹਾਂ।
ਚਲੋ
ਉੱਥੋਂ
ਕਰਕੇ ਹਟੇ।
ਪ੍ਰਸ਼ਾਸਨ ਨਾਲ ਕਰਦੇ ਹਾਂ ਗੱਲ।
ਲੈਂਦੀ ਸਿੱਧੀ।
ਇੱਥੇ ਕੂੜੇ ਦੇ ਵਿੱਚ ਤਕਰੀਬਨ ਦਸ ਪੋਥੀਆਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ, ਨਿਤਨੇਮ ਦੀਆਂ ਸੈਂਚੀਆਂ ਨੇ, ਨਿਤਨੇਮ ਦੀਆਂ ਜਿਹੜੀਆਂ ਨੇ ਉਹ ਇਹਨਾਂ ਨੂੰ ਦਿਖੀਆਂ ਪਈਆਂ।
ਹਾਂਜੀ।
ਇਹਨਾਂ ਨੇ ਚੱਕੀਆਂ, ਚੱਕ ਕੇ ਇਹਨਾਂ ਨੇ ਵੀ ਇਹਨਾਂ ਨੂੰ ਵੀਰ ਲਾਗੇ ਢਿੰਗਰਾ ਸਾਹਿਬ ਦੁਕਾਨਦਾਰ ਨੇ, ਇਹਨਾਂ ਨੂੰ ਕੋਲ ਗਏ, ਦੱਸਿਆ, ਇਹ ਵੀ ਆਏ, ਪ੍ਰਸ਼ਾਸਨ ਨੂੰ ਵੀ ਫੋਨ ਕੀਤਾ, ਸਿੰਘ ਵੀ ਸਾਰੇ ਇੱਥੇ ਪਹੁੰਚੇ ਸੀ।
ਇਹ ਢਿੰਗਰਾ ਸਾਹਿਬ।
ਮਤਲਬ ਗੱਲ ਦੱਸਾਂ ਤੁਹਾਨੂੰ, ਮਕਸਦ ਇਹ ਆ ਵੀ ਗੁਰਬਾਣੀ ਦੀਆਂ ਪੋਥੀਆਂ ਸੱਟ ਗਏ ਤੇ ਕੂੜੇ 'ਚ ਕੋਈ। ਇਹ ਗੱਡੀ ਜਿਹੜੀ ਆ ਇੱਥੇ ਲਾਗੇ ਕੈਮਰੇ ਵਿੱਚ ਆਈ ਆ, ਜਿਹਦੇ ਬਾਰੇ ਘੋਖ ਕੀਤੀ ਜਾ ਰਹੀ ਆ ਵੀ ਉਹ 'ਤੇ ਡਾਊਟ ਆ ਵੀ ਸ਼ਾਇਦ ਉਹ ਸੁੱਟ ਕੇ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਹਜੇ ਕਿਹਾ ਜਾ ਰਿਹਾ ਵੀ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਪਰ ਜਾਂਚ ਪੜਤਾਲ ਕਿਸ ਲੈਵਲ ਦੀ ਹੁੰਦੀ ਆ ਉਹ ਆਪਾਂ ਨੂੰ ਬਹੁਤਾ ਪਤਾ ਵੀ ਬੜਾ ਸਲੋ ਚੱਲਣਾ ਪ੍ਰੋਸੈਸ। ਨਹੀਂ ਤੇ ਹੁਣ ਤੱਕ ਚਾਹੀਦਾ ਸੀ ਵੀ ਉਹ ਗੱਡੀ ਜਿਹੜੀ ਆ ਉਹ ਗੱਡੀ ਦਾ ਨੰਬਰ ਟਰੇਸ ਹੋਣਾ ਚਾਹੀਦਾ ਸੀਗਾ ਤੇ ਕੋਈ ਏਡੀ ਵੱਡੀ ਗੱਲ ਨਹੀਂ ਸੀਗੀ। ਪਰ ਇਹ ਹਮੇਸ਼ਾ ਹੀ ਹੁੰਦਾ ਵੀ ਜਦੋਂ ਵੀ ਕੋਈ ਬੇਅਦਬੀ ਦੀ ਗੱਲ ਹੁੰਦੀ ਆ ਉਦੋਂ ਪ੍ਰਸ਼ਾਸਨ ਬਹੁਤ ਸਲੋ ਚੱਲਦਾ ਤੇ ਆਰਾਮ ਨਾਲ ਕੰਮ ਕਰਦਾ ਕਿ ਜਿਸ ਤਰ੍ਹਾਂ ਕੋਈ ਬਹੁਤ ਜ਼ਰੂਰੀ ਨਹੀਂ ਹੈਗਾ। ਤੇ ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਸਾਰੇ ਸਿੰਘ ਜਿੰਨੇ ਵੀ ਦਰਦੀ ਨੇ, ਜਿਹੜੇ ਸਤਿਕਾਰ ਕਰਦੇ ਆ ਮਹਾਰਾਜ ਦਾ, ਗੁਰੂ ਨਾਲ ਪ੍ਰੇਮ ਕਰਦੇ ਆ। ਸੋ ਕਰ ਰਹੇ ਆ, ਦੇਖਦੇ ਆ ਵੀ ਕੀ ਇਹ ਸਾਡੇ ਅਗਲੇ ਬੰਨੇ ਇਹਨਾਂ ਨੂੰ ਤਾਰਾ ਨਿਕਲਦਾ ਵਾ। ਪਰ ਬੇਨਤੀ ਇਹ ਕਰਨ ਵਾਲੀ ਹੈ ਵੀ ਕੌਣ ਨੇ ਇਹ ਲੋਕ ਤੇ ਕਿਉਂ ਕਰ ਰਹੇ ਨੇ? ਫਿਰੋਜ਼ਪੁਰ ਦੇ ਵਿੱਚ ਵੀ ਸੇਮ ਘਟਨਾ ਹੋਈ ਸੀਗੀ। ਉਸ ਤੋਂ ਬਾਅਦ ਦੋ ਤਿੰਨ ਥਾਵਾਂ ਤੇ ਹੋਰ ਹੋਈ ਵੀ ਗੁਰਬਾਣੀ ਦੀਆਂ ਪੋਥੀਆਂ ਨੂੰ ਤੋੜਿਆਂ ਲਿਫਾਫਿਆਂ 'ਚ ਪਾ ਕੇ ਤੇ ਕੂੜੇ ਦੇ ਢੇਰਾਂ ਸੁੱਟਿਆ ਜਾ ਰਿਹਾ। ਤੇ ਪਰ ਕੋਈ ਵੀ ਜਿਹੜਾ ਵਾ ਉਹ ਅਜੇ ਤੱਕ ਸਖਤ ਕਾਰਵਾਈ ਜਾਂ ਸਖਤ ਬੰਦੇ ਜਿਹੜੇ ਆ ਅਸਲ ਦੋਸ਼ੀ ਜਿਹੜੇ ਉਹ ਲੱਭੇ ਨਹੀਂ, ਤੇ ਨਾ ਕੋਈ ਸਖਤ ਕਾਨੂੰਨ ਨੇ, ਨਾ ਕੋਈ ਸਖਤ ਸਜ਼ਾਵਾਂ ਨੇ। ਦੋ ਸੌ ਪਚਾਨਵੇਂ ਦੀ ਨਾਰਮਲ ਧਾਰਾ ਵਾ ਜਿਹੜੀ ਲੱਗਦੀ ਹੈ, ਤੇ ਉਸ ਤੋਂ ਬਾਅਦ ਬੰਦਾ ਚਾਰ ਦਿਨ ਮਹੀਨੇ ਬਾਅਦ ਪੰਦਰਾਂ ਦਿਨਾਂ ਬਾਅਦ ਜ਼ਮਾਨਤ ਕਰਾ ਕੇ ਘਰੇ ਆ ਜਾਂਦਾ ਤੇ ਫਿਰ ਦੁਬਾਰਾ ਕੋਈ ਸ਼ਾਇਦ ਨਵੀਂ ਬੇਅਦਬੀ ਕਰਨੀ ਸੋਚਦਾ ਹੋਊਗਾ।
ਸੋ ਦੇਖਦੇ ਹਾਂ ਪ੍ਰਸ਼ਾਸਨ ਕੀ ਕਰਦਾ, ਤੁਹਾਨੂੰ ਦੱਸਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਤੁਹਾਨੂੰ ਦਿਖੇ ਨੇ ਇਦਾਂ ਕੂੜੇ ਉੱਤੇ ਪਏ ਸੀ ਜੀ, ਜਿਹੜਾ ਕੂੜਾ ਸਰਾ ਖਿਲ ਰਿਹਾ ਉੱਥੇ,
ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਹਾਂਜੀ, ਜਿਹੜੇ ਲਾਗੇ ਤਾਂ ਸਰਦਾਰ ਜੀ ਖੜੇ ਸੀ ਨਾ ਹੁਣੇ, ਜਿਨ੍ਹਾਂ ਨੇ ਫੜੇ ਡੋ ਨਾ ਨਾ ਕੁਛ ਨਹੀਂ, ਏਦਾਂ ਹੀ ਸਾਰੇ ਖਿੱਲਰ ਪਏ ਸੀਗਾ।
ਹਾਂ, ਇਹਨਾਂ ਦੇ ਵਿੱਚ ਲਪੇਟਿਆ ਨਹੀਂ ਸੀਗਾ ਤੇ ਇਦਾਂ ਹੀ ਪਿਆ ਸੀ। ਇਹ ਜੀ ਦਸ ਪੋਥੀਆਂ ਜਿਹੜੀਆਂ ਨੇ ਮਹਾਰਾਜ ਜੀ ਦੀਆਂ, ਟੀਕੇ ਨੇ, ਪੋਥੀ ਪਹਿਲੀ ਆ ਸਾਹਿਬ ਸਿੰਘ ਦੀ ਟੀਕੇ ਨੇ ਤੇ ਪੂਰਾ ਭਾਗ ਆ ਜੀ। ਇਹਨਾਂ ਨੂੰ ਸਵੇਰੇ ਕੂੜੇ ਦੇ ਢੇਰ ਦੇ ਵਿੱਚੋਂ ਮਿਲੇ ਨੇ ਤੇ ਕੱਲਾ ਕੱਲਾ ਮਹਾਰਾਜ ਜੀ ਦਾ ਜਿਹੜਾ ਅਹ ਵਾਹਿਗੁਰੂ ਸਰੂਪ ਸੀ ਜਿਹੜਾ, ਉਹ ਕੂੜੇ 'ਚ ਪਿਆ ਸੀਗਾ।
ਵਾਹਿਗੁਰੂ।
ਤੇ ਮਹਾਰਾਜ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਤੇ ਸੇਵਾ ਲਈ ਇਹਨਾਂ ਦੇ ਕੋਲੋਂ।
ਓਹੋ।
ਮਹਾਰਾਜ ਸੱਚੇ ਪਾਤਸ਼ਾਹ, ਕਿੱਥੇ ਸਾਡਾ ਭਲਾ ਹੋਊਗਾ, ਸਾਡੇ ਵਾਸਤੇ ਤੁਸੀਂ ਕੀ ਕੀ ਕੀਤਾ ਤੇ ਅਸੀਂ ਕਿੱਥੇ ਖੜ ਗਏ ਆ।
ਵਾਹਿਗੁਰੂ। ਵਾਹਿਗੁਰੂ।
ਇਹ ਹੈਗਾ ਜੀ ਮਿਸ਼ਨਰੀ ਕਾਲਜ ਵਾਲਿਆਂ ਦੀ ਪ੍ਰਿੰਟਿੰਗ।
ਵਾਹਿਗੁਰੂ।
ਸਾਰਾ ਸਭ ਸਾਹਮਣੇ ਆਇਆ। ਫਿਰੋਜ਼ਪੁਰ ਤੇ ਤੋੜਾ ਭਰਿਆ ਪੂਰਾ ਇੱਕ ਗੁਰਬਾਣੀ ਦੀਆਂ ਪੋਥੀਆਂ ਦਾ ਜਿਹੜਾ ਸੱਟਿਆ ਸੀਗਾ ਤੇ ਉਹ ਬੰਦੇ ਫੜ ਹੋ ਗਏ ਬਾਅਦ ਚ। ਤੇ ਅੱਜ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਹੋਇਆ ਵਾ, ਪਹਿਲਾਂ ਵੀ ਹੋ ਚੁੱਕਾ ਕਈ ਵਾਰੀ, ਫੇਰ ਹੋ ਗਿਆ। ਪ੍ਰਸ਼ਾਸਨ ਦੇ ਵੱਲੋਂ ਹਜੇ ਤੱਕ ਜਿਹੜਾ ਵਾ ਕੋਈ ਏਡੀ ਜ਼ਿਆਦਾ ਸਖਤੀ ਨਹੀਂ ਵਰਤੀ ਜਾ ਰਹੀ ਵੀ ਉਹ ਛੇਤੀ ਬੰਦਾ ਲੱਭਣ। ਸਿੰਘਾਂ ਨੇ ਆਪ ਹੀ ਸੀਸੀਟੀਵੀ 'ਚ ਲੱਭ ਕੇ ਤੇ ਗੱਡੀ ਇੱਕ ਜਿਹੜੀ ਆ ਉਹ ਆਇਡੈਂਟੀਫਾਈ ਕੀਤੀ ਆ ਜਿਹੜੀ ਕੈਮਰੇ 'ਚ ਆ ਰਹੀ ਹੈ, ਪਰ ਗੱਡੀ ਦਾ ਕੋਈ ਨੰਬਰ ਨੰਬਰ ਨਹੀਂ ਆ ਰਿਹਾ, ਨੰਬਰ ਨਹੀਂ ਪਤਾ ਲੱਗ ਰਿਹਾ।
ਇਹਦਾ ਅੱਗੇ ਨੰਬਰ ਆਪਾਂ ਨੂੰ ਕਲੀਅਰ ਨਹੀਂ ਪਤਾ ਲੱਗਾ। ਗੱਡੀ ਦਾ ਪਤਾ ਲੱਗ ਰਿਹਾ ਵਾ ਸੋਨਾ
ਵਾਹਿਗੁਰੂ।
ਸਿਰਫ ਗੱਡੀ ਦਿਖ ਰਹੀ ਹੈ ਜਿੱਥੇ ਸ਼ੱਕ ਆ ਵੀ ਇਹ ਗੱਡੀ ਜਿਹੜੀ ਖੜੀ ਸੀ ਉੱਥੇ ਇਹਨੇ ਸੱਟਿਆ ਹੋ ਸਕਦਾ।
ਕਲਰ।
ਵਾਹਿਗੁਰੂ।
ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਪੋਥੀ ਪੈਂਦੀ ਤੇ ਪਹਿਲਾਂ ਹੀ ਸਾਫ਼ ਔਰ ਸਾਡਾ ਪਿਓ ਸੜਕਾਂ ਤੇ ਰੁਲਦਾ ਹੋਵੇ ਤੇ ਅਸੀਂ ਗਾੜੀਆਂ ਵੇਖ ਕੇ ਤੇ ਲਾਗੋਂ ਲੰਘ ਜਾਈਏ, ਇਹ ਕਿਸੇ ਸਿੱਖ ਦਾ ਕਿਰਦਾਰ ਨਹੀਂ ਹੈਗਾ। ਅਰਦਾਸ ਆ ਕਿ ਮਹਾਰਾਜ ਨਾ ਹੀ ਇਦਾਂ ਦੀ ਕੋਈ ਸਮਾਂ ਬਣੇ, ਨਾ ਹੀ ਕੋਈ ਬੇਅਦਬੀ ਹੋਵੇ, ਨਾ ਹੀ ਸਾਨੂੰ ਕੋਈ ਇਦਾਂ ਦਾ ਕਰਨਾ ਪਵੇ। ਪਰ ਫਿਰ ਵੀ ਸਾਰੇ ਸਿੰਘਾਂ ਨੂੰ ਮੈਂ ਨਾ ਹਰ ਸਿੱਖ ਨੂੰ ਬੇਨਤੀ ਆ ਕਿ ਜੇਕਰ ਇਦਾਂ ਦਾ ਕੁਝ ਹੁੰਦਾ ਤੇ ਫਿਰ ਸੇਵਾ ਆਪ ਹੀ ਕਰਿਆ ਕਰੋ, ਕਿਉਂਕਿ ਕਾਨੂੰਨਾਂ ਦੇ ਉੱਤੋਂ ਜਿਹੜਾ ਭਰੋਸਾ ਉਹ ਤੇ ਚੁੱਕਿਆ ਗਿਆ ਬੇਅਦਬੀ ਵਾਲੇ ਮਸਲੇ ਸਾਡਾ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਬਹੁਤ ਕੁਝ ਹੋ ਚੁੱਕਾ, ਬਹੁਤ ਵਾਰੀ ਹੋ ਚੁੱਕਾ, ਪਰ ਕੋਈ ਵੀ ਇਦਾਂ ਦਾ ਸਖਤ ਅਜੇ ਤੱਕ ਪਹਿਰਾ ਨਹੀਂ ਬਣਿਆ, ਕੋਈ ਕਾਨੂੰਨ ਨਹੀਂ ਬਣਿਆ ਕਿ ਇਦਾਂ ਦੀ ਕੋਈ ਕਾਰਵਾਈ ਕਰਦਾ ਤੇ ਉਹਦੇ ਤੇ ਸਖਤ ਕਾਰਵਾਈ ਹੋਵੇ। ਮਹਾਰਾਜ ਅਗਾੜੀ ਅਰਦਾਸ ਆ ਕਿ ਮਹਾਰਾਜ ਸਾਨੂੰ ਸੁਮੱਤ ਬਖਸ਼ੋ, ਜਿਹੜਾ ਇਹ ਪਾਪ ਜਿਹੜਾ ਹੋ ਰਿਹਾ ਸਾਡੀ ਪੰਜਾਬ ਦੀ ਧਰਤੀ ਤੇ ਇਹ ਨਾ ਹੋਵੇ। ਸੋ ਬਾਕੀ ਦੇਖਦੇ ਹਾਂ ਜੀ ਅਗਲੀ ਅਪਡੇਟ ਜਿਹੜੀ ਸਾਰੀ ਸੰਗਤ ਨੂੰ ਦੇਵਾਂਗੇ। ਧੰਨਵਾਦ ਆਏ ਹੋਏ ਸਾਰੇ ਸਿੰਘਾਂ ਦਾ। ਹਰ ਸਿੱਖ ਦਾ ਇਹ ਫਰਜ਼ ਆ ਕਿ ਉਹ ਆਪਣਾ ਜਿੱਥੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਆ, ਨਾ ਹੋਵੇ ਇਹ ਕਹਿਣ ਨੂੰ ਜੀ ਨਹੀਂ ਕਰਦਾ, ਪਰ ਜਦੋਂ ਹੁੰਦੀ ਆ ਜ਼ਰੂਰ ਪਹੁੰਚੋ। ਆਪਾਂ ਵੇਸਲੇ ਹੋ ਗਏ ਆ ਤਾਂ ਸ਼ਾਇਦ ਇਹ ਵਾਰ-ਵਾਰ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।